10 ਦਿਨ ਹੋ ਗਏ ਆ ਜੀ।
ਠੀਕ ਹੈ ਜੀ।
ਇਸ ਟਾਈਮ ਜਿਹੜੀ ਆ 20 ਕਿਲੋ ਦੁੱਧ ਤੇ ਚੱਲਣ ਡਈ ਆ।
ਹਾਂਜੀ।
ਮਗਰ ਇਹਦੇ ਵੱਛੀ ਜੇ।
ਵੀ 20 ਕਿਲੋ ਹਾਜ਼ਰ।
ਹਾਂਜੀ, 20 ਕਿਲੋ ਦੁੱਧ ਜਿਹੜਾ ਪੱਕਾ ਹਾਜ਼ਰ, ਜਿਹੜਾ ਵੀਰ ਕਿਸੇ ਨੇ ਦੋ ਟਾਈਮ ਤਿੰਨ ਟਾਈਮ ਚੋ ਕੇ ਜਿਹੜੀ ਆ ਐਂ ਆਪਣੀ ਤਸੱਲੀ ਕਰ ਲੈਣੀ ਆ।
ਹਾਂ, ਮਗਰ ਵੱਛੀ ਆ ਗਈ ਆ।
ਮਗਰ ਵੱਛੀ ਆ ਗਈ।
ਸੂਆ ਦੂਜਾ।
ਸੂਆ ਦੂਜਾ ਜੀ।
ਲਓ ਜੀ, ਸੂਆ ਦੂਜਾ, ਠੀਕ ਹੈ ਜੀ, 20 ਕਿਲੋ ਦੁੱਧ ਹਾਜ਼ਰ ਆ। ਬਾਕੀ ਇੱਕ ਵਾਰੀ ਵਹਿੜ ਮੇਰਾ ਭਰਾ ਦੇਖੋ, ਰੰਗ ਬਾਜ ਆ ਕਰਮਾਂ ਵਾਲੀ, ਠੀਕ ਹੈ ਜੀ। ਦੂਜਾ ਸੂਆ, ਮਗਰ ਵੀ ਵੱਛੀ ਆ। ਬਾਕੀ ਥਣ ਗੁੱਲ ਬਹੁਤ ਜ਼ਿਆਦਾ ਕਾਇਮ ਆ, ਕੋਈ ਫੋੜ ਛਾਂਗ ਨਹੀਂ ਗੀ, ਚਾਰੇ ਥਣ।
ਹਾਂਜੀ।
ਸੋ ਵੰਡ
ਉੱਥੇ ਏਡੀ ਮੋਟੀ ਮੋਟੀ ਧਾਰ ਆਊਗੀ ਸੰਧੂ ਸਾਹਿਬ।
ਹਾਂ, ਬਾਕੀ ਲੇਵਾ ਲੂਵਾ ਬੜਾ ਟਿਕਾਣੇ ਵਾਲਾ ਫਿਕਸ ਲੇਵਾ ਹਨਾ?
ਹਾਂਜੀ ਹਾਂਜੀ ਫਿਕਸ ਆਰਡਰ ਲੱਗਾ ਹੈ ਜੀ।
ਫਿਕਸ ਆਰਡਰ।
ਹਾਂਜੀ ਹਾਂਜੀ।
ਤੇ ਕੱਦ ਕਿਸਾਨ ਵੀਰੋ ਇਹਦਾ ਵੱਡਾ ਹੈ, ਆਮ ਨਾਰਮਲ ਆਪਾਂ ਮੀਡੀਅਮ ਹਾਈਟ ਤੋਂ ਪਲੱਸ ਵੀ ਕਹਿ ਸਕਦੇ ਆ। ਬਾਕੀ ਵੱਡੀਆਂ ਵਹਿੜਾਂ ਦੇ ਵਿੱਚ ਆਉਂਦੀ ਹੈ। ਸੋ ਥਣਾਂ ਥੁਣਾਂ ਦੀ ਬੜੀ ਸਾਫ ਸੁਥਰੀ ਹੈ ਕਰਮਾਂ ਵਾਲੀ। ਆਹ ਦੇਖੋ ਜੀ। ਠੀਕ ਆ। ਸੋ ਵੱਛੀ ਮਗਰ ਆ, ਬੱਚਾ ਵੀ ਮਗਰ ਵੱਛੀ ਪਾਈ ਹੈ ਕਰਮਾਂ ਵਾਲੀ ਨੇ। ਸੋ ਹਵਾਨੇ ਚੱਡੇ ਲੇਵੇ ਦੀ ਬੜੀ ਖਬਰਦਾਰ ਹੈ, ਠੀਕ ਹੈ ਜੀ। ਸੋ ਚੋਣ ਚਵਾ ਦੀ ਰਾਜਵੀਰ ਪੂਰੀ ਓਕੇ ਹੈ, ਕੋਈ ਆਨਲਾਈਨ ਸੌਦਾ ਕੋਈ ਕਰ ਲੇ।
ਚੋਣ ਚਵਾ ਦਾ ਸੰਧੂ ਸਾਹਿਬ ਆਪਾਂ ਮਤਲਬ ਕਿ ਵਾਰ-ਵਾਰ ਕੀ ਦੱਸਣਾ, ਇੱਕ ਤਰ੍ਹਾਂ ਦੱਸ ਦਿੰਦੇ ਵੀ ਚੋਣ ਚਵਾਈ ਚ ਆਪਣਾ ਕੋਈ ਵੀ ਪਸ਼ੂ ਜਿਹੜਾ ਵਾ ਕੋਈ ਭੂਰ ਛੱਟਾ ਨਹੀਂ ਹੋਊਗਾ, ਕੋਈ ਥਣ ਚ ਵਾਧ ਘਾਟ ਨਹੀਂ ਹੋਊਗੀ।
ਕੱਲੇ ਕੱਲੇ ਪਸ਼ੂ ਦੀ ਆਪਾਂ ਗੱਲ ਕਰਾਂਗੇ।
ਜਿਹੜੇ ਪਸ਼ੂ ਦੇ ਹੋਊਗੀ ਉਹ ਆਪਾਂ ਇਹ ਆ ਵੀ ਨਾਲ ਦੇ ਨਾਲ ਦੱਸਦੇ ਆਏ ਆ ਸ਼ੁਰੂ ਤੋਂ ਹੀ, ਤੇ ਜੇ ਕਿਸੇ ਦੇ ਹੋਊਗੀ ਉਹ ਵੀ ਨਾਲ ਦੇ ਨਾਲ ਦੱਸ ਦਾਂਗੇ।
ਠੀਕ ਹੈ। ਠੀਕ ਹੈ। ਰਾਜਵੀਰ, ਮੁੱਲ ਕੀ ਕਰਦਾ ਵੀਰੇ ਦਾ?
ਸੰਧੂ ਸਾਹਿਬ ਮੁੱਲ ਕਰਨਾ ਹੈ ਤੇ ਭਾਵੇਂ ਲੱਖ ਕਰ ਲਈਏ, ਭਾਵੇਂ 1.10 ਕਰ ਲਈਏ।
ਹਾਂਜੀ।
ਅੱਜ ਜਿਹੜੀ ਆ 95,000 ਚੋਂ 5 ਛੱਡ ਦਾਂਗੇ, 90,000 ਜਿਹੜੇ ਯੈਸ ਨੋ ਵੱਛੀ ਦੇ ਦਿਆਂਗੇ ਜੀ।
ਅੱਜ 90,000 ਦੀ।
ਹਾਂਜੀ ਹਾਂਜੀ।
ਲਓ ਵੀ 90,000 ਦੀ ਦੋਸਤੋ ਵੀਰਾਂ ਤੋਂ ਵੀ ਵਹਿੜ ਦੇ ਦਿਆਂਗੇ ਅੱਜ।
ਹਾਂਜੀ।
ਬਾਕੀ ਮਾਣ ਤਾਨ ਕਰਕੇ ਆਪਾਂ ਖੁੱਲੇ ਦੇਣੇ ਆ ਛੋਟ ਛੱਪੇ।